3-4 ਮਹੀਨੇ ਹੋ ਗਏ ਇਹਨੂੰ ਪਿੰਡ ਗਈ ਨੂੰ, ਮਗਰ ਨਹੀਂ ਕੋਈ ਆਇਆ।
ਤਾਂ ਹੀ ਨਹੀਂ ਮਗਰ ਆਇਆ ਕੋਈ। ਉੱਥੇ ਵੀ ਭਰਾ ਭਰਜਾਈਆਂ ਨਾ ਏਦਾਂ ਹੀ ਕਰਦੀ ਹੋਣੀ ਆ। ਇਹਦੀਆਂ ਕਰਤੂਤਾਂ ਵੇਖ ਕੇ ਹੀ ਮਗਰ ਨਹੀਂ ਕੋਈ ਆਉਂਦਾ, ਤੇ ਜੋ ਉੱਥੇ ਕਰਦੀ ਆ ਉਹ ਇੱਥੇ ਕਰਦੀ ਆ।
ਉਹ ਮੈਂ ਤੇ ਉਹ ਵੇਲੇ ਨੂੰ ਪਛਤਾਉਣ ਡਿਆ ਵਾਂ, ਜਿਹੜੇ ਟਾਈਮ ਮੈਂ ਤੈਨੂੰ ਕਹਿ ਤਾ ਵੀ ਸਾਡਾ ਰਿਸ਼ਤਾ ਕਰਾ ਦੇ। ਅੱਜ ਤੇ ਜੇ ਉਹ ਆਈ ਆ, ਜਾਂ ਤੇ ਹੋਏ ਵੀ ਮਹੀਨਾ ਹੋ ਗਿਆ ਉਹਨੂੰ ਆਈ।
ਤੇ ਉਹ ਨਵੀਂ ਸਵੀਂ ਵਿਆਹੀ ਆਈ ਆ।
ਉਹ ਯਾਰ, ਬਹੁਤੀਆਂ ਗੱਲਾਂ ਨਾ ਕਰ, ਤੂੰ ਮੈਨੂੰ ਪਾ ਕੇ ਦੇ ਤੇ ਮੈਂ ਫੜਾ ਦਿੰਦਾ ਉਹਨੂੰ।
ਓਦਾਂ ਮੈਂ ਇੱਕ ਹਿਸਾਬ ਲਾਇਆ ਵੈਸੇ, ਜਦੋਂ ਪਹਿਲਾਂ ਮੰਮੀ ਸੀ ਨਾ
ਉਦਾਂ ਤੇ ਲਵਲੀ, ਮੇਰੀ ਸੁਣ ਲੈ ਗੱਲ, ਜਿਹੜਾ ਪੈਸਾ ਧੇਲਾ ਆਪਣੇ ਨਾਂ ਰੱਖੀਂ। ਜੇ ਸੋਨੇ ਦਾ ਝੂਠ ਬੋਲ ਸਕਦੀ ਆ ਤੇ ਹੋਰ ਕੀ ਨਹੀਂ ਕਰ ਸਕਦੀ?
ਉਹ ਪੈਸਾ ਧੇਲਾ ਤੇ ਮੇਰੇ ਕੋਲ ਹੀ ਆ।
ਪਹਿਲਾਂ ਆਂਦੀ ਸੀ ਇਕੱਲੇ ਟਾਪਸ ਸੀ, ਹੁਣ ਚੈਨ ਵੀ ਨਿਕਲ ਆਈ, ਹੁਣ ਸਾਰੀਆਂ ਚੀਜ਼ਾਂ ਨਿਕਲ ਆਈਆਂ ਵੀ ਹੈਗੀਆਂ ਹੀ ਆ ਵਿੱਚ।
ਤੇ ਵਿੱਚ ਵੇਖੀਆਂ ਹੀ ਆ ਇਹਨਾਂ ਨੇ।
ਲਵਲੀ ਨੂੰ ਤੇ ਇਹਨੇ ਵਾਰੇ ਆਉਣੀ ਨਹੀਂ ਸੀ ਦੇਣਾ। ਆਹ ਤੇ ਵਿੱਚ ਮੈਂ ਬੋਲੀ ਆ, ਫੇਰ ਬਕੀ ਆ ਵੀ ਦੋ ਤਿੰਨ ਚੀਜ਼ਾਂ ਹੈਗੀਆਂ ਵਾ। ਦੋ ਤਿੰਨ ਚੀਜ਼ਾਂ ਨਹੀਂ, ਸਾਰਾ ਕੁਝ ਹੀ ਆ ਘਰ ਦਾ ਹੀ। ਜਿਹੜੀ ਤੂੰ ਚਾਦਰ ਬਣੀ ਆ, ਇਹ ਆਉਣਾ ਤੇ ਆ, ਤੈਨੂੰ ਮੈਂ ਆ ਕੇ ਦੱਸੂਗੀ। ਆਉਣਾ ਵੀ ਹੂੰ ਤੇ ਪੈਲੀ ਵੀ ਨਹੀਂ ਹੁਣ ਤੇਰੇ ਨਾਲ ਆਉਣੀ। ਤੇਰੀਆਂ ਨੱਕ।